ਸੱਜਣ ਕੁਮਾਰ ਵਾਲਾ ਕੇਸ ਹੈ ਉਹਦੇ ਨਾਲ ਜੋ ਦੂਸਰਾ ਮੁਲਜ਼ਮ ਹੈ ਇੱਕ ਐਕਸ ਕਾਉਂਸਲਰ ਬਲਵਨ ਖੋਖੜ ਉਸਨੇ ਆਪਣੀ ਜ਼ਮਾਨਤ ਦੇ ਵਾਸਤੇ ਸੁਪਰੀਮ ਕੋਰਟ ਦੇ ਵਿੱਚ ਪੀਸੀ ਐਪਲੀਕੇਸ਼ਨ ਕੀਤੀ ਕਿਉਂਕਿ ਇਹਨਾਂ ਦੀ ਸੱਜਣ ਕੁਮਾਰ ਦੀ ਤੇ ਬਲਵਨ ਖੋਖੜ ਦੀ ਅਪੀਲ ਜਿਉ ਹਾਈ ਕੋਰਟ ਨੇ ਸਜ਼ਾ ਦਿੱਤੀ ਸੀ ਤੇ ਉਹਦੇ ਖਿਲਾਫ ਅਪੀਲ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਪਈ ਆ ਤੇ ਇਸਨੇ ਬਲਵਨ ਖੋਖੜ ਨੇ ਕਿਹਾ ਕਿ ਉਹਨੂੰ 11 ਸਾਲ ਉਹਨੂੰ ਹੋ ਗਏ ਨੇ ਜੇਲ੍ਹ ਵਿੱਚ ਆ ਤੇ ਨਾਲੇ ਰਿਮਿਸ਼ਨ ਵਿੱਚ ਪਾ ਕੇ 13 ਸਾਲ ਬਣ ਜਾਂਦੇ ਆ ਤੇ ਉਹਦੇ 54% ਉਹਦੀ ਡਿਸੇਬਿਲਟੀ ਆ ਤੇ ਉਹਨੂੰ ਬਿਮਾਰੀਆਂ ਕਈ ਕਈਆਂ ਕਿ ਮੈਨੂੰ ਇੰਨੀਆਂ ਬਿਮਾਰੀਆਂ ਲੱਗੀਆਂ ਤੇ ਇਹਨੂੰ ਤੇ ਇਹਨੂੰ ਜਮਾਨਤ ਹੁਣ ਮਿਲਣੀ ਚਾਹੀਦੀ ਆ ਕਿਉਂਕਿ ਅਪੀਲ ਸੁਣਵਾਈ ਤੇ ਨਹੀਂ ਆ ਰਹੀ ਤੇ ਮੈਂ ਕੋਰਟ ਨੂੰ ਕਿਹਾ ਕਿ ਇਹ 5 ਕਤਲਾਂ ਦਾ ਮਾਮਲਾ ਪਰ ਐਕਚੁਅਲ ਇਸ ਇਲਾਕੇ ਵਿੱਚ 341 ਸਿੱਖਾਂ ਦਾ ਕਤਲ ਹੋਇਆ ਜਿਹੜੇ ਮੌਬ ਨੂੰ ਲੀਡ ਕਰ ਰਹੇ ਸੀ ਕੋਟ ਨੇ ਅੱਜ ਕਿਹਾ ਕਿ ਨਾਰਮਲੀ ਤਾਂ ਜੇ 10 ਸਾਲ ਜੇਲ੍ਹ ਵਿੱਚ ਹੋ ਜਾਣ ਤਾਂ ਜ਼ਮਾਨਤ ਅਸੀਂ ਦੇ ਦਿੰਨੇ ਆ ਪਰ ਇਸ ਕੇਸ ਦੇ ਵਿੱਚ ਜ਼ਮਾਨਤ ਨਹੀਂ ਦਵਾਂਗੇ ਔਰ ਕੋਟ ਨੇ ਵੀ ਕਿਹਾ ਕਿ ਆ ਜੇ ਨੂੰ ਜ਼ਮਾਨਤ ਦੇਤੀ ਤਾਂ ਫਿਰ ਉਹ ਕੱਲੂ ਦੂਸਰਾ ਮਲਜੂਮ ਮਤਲਬ ਕਿ ਸੱਜਨ ਕੁਮਾਰ ਵੀ ਜ਼ਮਾਨਤ ਵਾਸਤੇ ਆຊੂਗਾ ਇਸ ਕਰਕੇ ਉਹਨਾਂ ਨੇ ਕਿਹਾ ਜ਼ਮਾਨਤ ਨਹੀਂ ਅਸੀਂ ਦਵਾਂਗੇ ਤੇ ਅਪੀਲ ਨੂੰ ਅਸੀਂ ਸੁਣਵਾਈ ਤੇ ਲਗਾ ਰਹੇ ਆ ਤੇ ਜੁਲਾਈ ਦੇ ਵਿੱਚ 2025 ਜੁਲਾਈ ਦੇ ਵਿੱਚ ਅਪੀਲ ਨੂੰ ਸੁਣਵਾਈ ਦੇ ਉੱਤੇ ਲਗਾ ਦਿੱਤਾ ਪਰ ਜ਼ਮਾਨਤ ਨਹੀਂ ਦਿੱਤੀ ਜ਼ਮਾਨਤ ਦੇ ਨੂੰ ਮਨਾ ਕਰ ਦਿੱਤਾ ਇਹ ਜੇ ਅੱਜ ਜਿਹੜੀ ਰਿਲੇਕਸੇਸ਼ਨ ਵੀ ਕੁਝ 84% ਨਜੀਸ਼ ਦੇ ਵਿੱਚ ਦਿੱਤਾ ਗਿਆ ਕਿਵੇਂ ਦੇਖਦੇ ਹਾਂ ਦੇਖੋ ਜਿਹੜਾ ਇਹ ਨੌਕਰੀਆਂ ਜੋ 84 ਦੇ ਵਿਕਟਿਮਸ ਨੂੰ ਨੌਕਰੀਆਂ ਦੇਣ ਦਾ ਮਾਮਲਾ ਇਹ 2006 ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਸਕੀਮ ਸੀ ਰਮਨ ਮੋਨ ਸਿੰਘ ਪ੍ਰਾਈਮ ਮਿਨਿਸਟਰ ਸੀ ਇਹ ਨੌਕਰੀਆਂ 2006-07 ਦੇ ਵਿੱਚ ਮਿਲ ਜਾਣੀਆਂ ਚਾਹੀਦੀਆਂ ਸੀ ਪਰ ਉਹ ਨਹੀਂ ਦਿੱਤੀਆਂ ਉਹ ਉਦੋਂ ਦੀਆਂ ਕਈ ਐਪਲੀਕੇਸ਼ਨਾਂ ਪੈਂਡਿੰਗ ਪਈਆਂ ਹੁਣ ਦੇਖੋ 18 ਸਾਲ ਹੋ ਗਏ ਹੁਣ 18 ਸਾਲ ਦੇ ਵਿੱਚ ਜਦੋਂ ਹੁਣ ਉਹ ਉਹਨਾਂ ਨੂੰ ਉਮਰ ਹੋਰ ਵੱਧ ਗਈ ਜਿਹੜੇ ਉਦੋਂ एलिਜੀਬਲ ਸੀ ਉਹ ਹੁਣ ਉਹਨਾਂ ਦੀ ਉਮਰ ਵੱਧ ਗਈ ਆ ਤਾਂ ਇਹ ਤਾਂ ਰਿਲੈਕਸੇਸ਼ਨ ਦੇਣੀ ਚਾਹੀਦੀ ਚਾਹੀਦੀ ਸੀ ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਉਹ 2006-7 ਦੇ ਵਿੱਚ ਨੌਕਰੀ ਮਿਲਣੀ ਚਾਹੀਦੀ ਸੀ 18 ਸਾਲਾਂ ਬਾਅਦ ਨੌਕਰੀ ਅੱਜ ਮਿਲ ਰਹੀ ਆ ਤੇ ਏਜ ਰਿਲੈਕਸ਼ਨ ਤਾਂ ਦੇਣੀ ਚਾਹੀਦੀ ਸੀ ਔਰ ਇਹ ਚੰਗੀ ਗੱਲ ਕੀਤੀ ਕਿ ਜਿਹੜੀ ਏਜ ਰਿਲੈਕਸ਼ਨ ਦਿੱਤੀ ਸਰ ਵਿਸਮਰੂ ਮਾਮਲੇ ਪਰ ਕਬ ਸੁਣਵਾਈ ਹੋਗੀ ਹੁਣ ਜੁਲਾਈ 2025 ਵਿੱਚ ਇਹ ਅਪੀਲ ਦੇ ਵਿੱਚ ਫਾਈਨਲ ਸੁਲਾਈ ਹੋਗੀ ਇਹਦੇ ਵਿੱਚ 6 ਮੁਲਜ਼ਮਾਂ ਨੂੰ ਸਜ਼ਾ ਹੋਈ ਸੀ ਇੱਕ ਐਕਸ ਐਮਐਲਏ ਮਹਿੰਦਰ ਯਾਦਵ ਉਹਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ ਇੱਕ ਹੋਰ ਮੁਲਜ਼ਮ ਦੀ ਜੇਲ੍ਹ ਵਿੱਚ ਹੀ ਡੈਥ ਹੋ ਗਈ ਆ ਚਾਰ ਮੁਲਜ਼ਮ ਅਜੀਬੀਆਂ ਜੋ ਜੇਲ੍ਹ ਵਿੱਚ ਆ ਉਹਨਾਂ ਚਾਰਾਂ ਦੀ ਅਪੀਲ ਹੈ ਉਹਨੇ ਸੱਜਨ ਕੁਮਾਰ ਬਲਵੰਤ ਖੋਖੜ ਤੇ ਗਿਰਦਾਰੀ لال ਤੇ ਕਿਸ਼ਨ ਖੋਖੜ ਇਹਨਾਂ ਦੀ ਚਾਰਾਂ ਦੀ ਅਪੀਲ ਹੁਣ ਜੁਲਾਈ 2025 ਦੇ ਵਿੱਚ ਇਹਨਾਂ